ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ।
ਹੱਥ ਜੋੜ ਸਾਡੀ ਅਰਦਾਸ ਗੁਰੂ ਜੀ, ਕਰ ਦੇ ਕਾਰਜਾਂ ਨੂੰ ਰਾਸ ਗੁਰੂ ਜੀ। ਇੱਕੋ ਚੱਕਿਆ ਹੈ ਤੇਰਾ ਆਸਰਾ, ਸਾਨੂੰ ਚਰਨੀਂ ਲਗਾ ਲੈ ਦਾਤਿਆ। ਸਾਡੇ ਸਿਰਾਂ ਉੱਤੇ ਹੱਥ ਰੱਖ ਕੇ, ਦੱਸ ਆਪਣਾ ਕਰਾ ਲੈ ਦਾਤਿਆ। ਸਾਡੇ ਸਿਰਾਂ ਉੱਤੇ ਹੱਥ ਰੱਖ ਕੇ ਵਾਲਿਆ, ਸਾਡੀ ਰਸਨਾ ਦੇ ਉੱਤੇ ਵਸੋ ਆਣ ਕੇ, ਤੇਰਾ ਨਾਮ।
ਇਹ ਸਨ। ਵੱਲੋਂ ਬੜੇ ਹੀ ਸ਼ਰਧਾ ਸਤਿਕਾਰ ਦੇ ਨਾਲ ਜੋ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ ਹੈ, ਸੋ ਸਮੁੱਚੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਜੋ ਪਾਵਨ ਪਵਿੱਤਰ ਸਥਾਨਾਂ ਪਰ ਪਹੁੰਚ ਕੇ ਸੰਗਤਾਂ ਵੱਲੋਂ ਸੇਵਾ ਕੀਤੀ ਗਈ ਹੈ। ਸਮੁੱਚੀਆਂ ਸੰਗਤਾਂ ਦੇ ਸਿਰ ਤੇ ਬਾਬਾ ਬਿਰਦੀ ਸਿੱਧ ਜੀ ਆਪਣਾ ਮਿਹਰਾਂ ਭਰਿਆ ਹੱਥ ਰੱਖਣ, ਸਾਰੀਆਂ ਸੰਗਤਾਂ ਦੀਆਂ ਹਾਜ਼ਰੀਆਂ ਆਪਣੇ ਦਰ ਤੇ ਪ੍ਰਵਾਨ ਕਰਨ। ਦੂਰੋਂ ਨੇੜਿਓਂ ਜਿੰਨੀ ਵੀ ਸੰਗਤ ਬਾਬਾ ਜੀ ਦੇ ਸਥਾਨਾਂ ਪਰ ਪਹੁੰਚੀ ਹੈ। ਸੋ ਹੁਣ ਬੇਨਤੀ ਹੈ ਕਿ ਜਿਨ੍ਹਾਂ ਪਰਿਵਾਰਾਂ ਵੱਲੋਂ ਬਾਬਾ ਜੀ ਦੇ ਸਥਾਨਾਂ ਉੱਪਰ ਅਖੰਡ ਪਾਠ ਸਾਹਿਬ ਸੇਵਾ ਹੋਈ ਹੈ, ਉਹਨਾਂ ਨੂੰ ਸਰੋਪਾਊ ਦਿੱਤੇ ਜਾਣੇ ਹਨ। ਗਿਆਨੀ ਜਤਿੰਦਰ ਸਿੰਘ ਜੀ ਨੂਰਪੁਰੀ, ਉਹਨਾਂ ਦਾ ਸਮੁੱਚਾ ਜਥਾ, ਜਿਨ੍ਹਾਂ ਨੂੰ ਆਪਾਂ ਨੇ ਬਹੁਤ ਹੀ ਸਤਿਕਾਰ ਦੇ ਨਾਲ ਸਰਵਣ ਕੀਤਾ ਹੈ, ਇਹਨਾਂ ਦਾ ਬਹੁਤ ਹੀ ਤਹਿ ਦਿਲੋਂ ਧੰਨਵਾਦ ਹੈ, ਜਿਨ੍ਹਾਂ ਨੇ ਗੁਰੂ ਸਾਹਿਬ ਜੀ ਦੇ ਪਾਵਨ ਇਤਿਹਾਸ ਦੁਆਰਾ ਸੰਗਤਾਂ ਨੂੰ ਨਿਹਾਲ ਕੀਤਾ ਹੈ।
ਗੁਰੂ ਸਾਹਿਬ ਜੀ ਕਿਰਪਾ ਕਰਨ, ਸਮੁੱਚੇ ਜਥੇ ਦੇ ਸਿਰ ਤੇ ਚੜ੍ਹਦੀਆਂ ਕਲਾ ਵਾਲਾ ਹੱਥ ਰੱਖਣ, ਇਹਨਾਂ ਨੂੰ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ। ਸਤਿਕਾਰਯੋਗ ਉਸਤਾਦ ਦਰਸ਼ਨ ਸਿੰਘ ਜੀ ਬੱਲ, ਤੇ ਇਹਨਾਂ ਨੂੰ ਲੰਬੇਰੀ ਆਯੂ, ਚੜ੍ਹਦੀ ਕਲਾ, ਦੇਹ ਅਰੋਗਤਾ, ਤੰਦਰੁਸਤੀ ਦੀ ਦਾਤ ਗੁਰੂ ਸਾਹਿਬ ਜੀ ਬਖਸ਼ਿਸ਼ ਕਰਨ। ਹੁਣ ਇੱਥੇ ਹੀ ਦੀਵਾਨ ਦੀ ਸਮਾਪਤੀ ਹੈ। ਸਾਡੇ ਕੋਲ ਪਹੁੰਚੇ ਹਨ ਸ੍ਰੀ ਵਿਜੇ ਕੁਮਾਰ ਜੀ। ਉਹਨਾਂ ਨੂੰ ਬੇਨਤੀ ਹੈ ਕਿ 10 ਕੁ ਮਿੰਟ ਵਾਸਤੇ ਆਪ ਜੀ ਨੂੰ ਕਵਿਤਾ ਦੁਆਰਾ ਨਿਹਾਲ ਕਰਨਗੇ। ਸਮੁੱਚੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ।
ਨੇ ਜਿੱਥੇ ਨਾਮ ਜਪੀਏ
ਜਿਸ ਵਿੱਚ ਪਹਿਲੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਸੇਵਾ ਸਮੂਹ ਨਗਰ ਨਿਵਾਸੀ ਸੰਗਤਾਂ ਵੱਲੋਂ ਮਿਲ ਕਰਕੇ ਕਰਵਾਈ ਗਈ ਹੈ। ਆਪ ਜੀ ਕਿਰਪਾ ਕਰਨੀ। ਸਮੂਹ ਨਗਰ ਸੁਪੁੱਤਰ ਗੁਰਬਚਨ ਸਿੰਘ ਜੀ।
ਮਹੱਲਾ ਪੰਜਵਾਂ। ਦੁਰਤ ਗਵਾਇਆ ਹਰਿ ਪ੍ਰਭ ਆਪੇ, ਸਭ ਸੰਸਾਰ ਉਬਾਰਿਆ। ਪਾਰਬ੍ਰਹਮ ਪ੍ਰਭ ਕਿਰਪਾ ਧਾਰੀ, ਆਪਣਾ ਬਿਰਦ ਸਮਾਰਿਆ। ਹੋਈ ਰਾਜ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਮੈਂ ਕਿਹਾ ਸੇਵਾਦਾਰ ਵੀ ਦਿਖਾ ਦਈਏ।
ਸਿਮਰਨ ਕਰਦੇ ਨੇ, ਉਹਨਾਂ ਕੁੱਲੀਆਂ ਨੂੰ ਭਾਗ ਲੱਗ ਜਾਂਦਾ ਹੈ। ਜੇ ਉਹ ਜੰਗਲ ਵਿੱਚ ਬੈਠ ਕੇ ਨਾਮ ਜਪਦੇ ਨੇ, ਉਹ ਜੰਗਲ ਦੇ ਵਿੱਚ ਮੰਗਲ ਲੱਗ ਜਾਂਦੇ ਨੇ, ਕੁੱਲੀਆਂ ਨੂੰ ਨਮਸਕਾਰਾਂ ਹੋ ਜਾਂਦੀਆਂ ਨੇ। ਅਰਦਾਸ ਸਤਿਗੁਰੂ ਕਹਿੰਦੇ ਨੇ, ਜਿੱਥੇ
ਹਰਿ ਵਾਸਨਾ ਸਮਾਣੀ, ਕਹੈ ਨਾਨਕ ਚਾਲ ਭਗਤਾ ਜੁਗ ਜੁਗ ਨਿਰਾਲੀ। ਜਿਵ ਤੂੰ ਚਲਾਵਹਿ ਤਿਵ ਚੱਲਹਿ ਸੁਆਮੀ, ਹੋਰ ਕਿਆ ਜਾਣਾ ਗੁਣ ਤੇਰੇ।
ਕਹੋ ਨਾਨਕ ਸੁਨ ਰੇ ਮਨਾ, ਹਰ ਭਾਵੈ ਸੋ
ਪਿਆਰਿਆ, ਕਰ ਕਿਰਪਾ ਕਿਲਬਿਖ ਕਟੇ, ਗਿਆਨ ਅੰਜਨ ਸਾਰਿਆ। ਅੰਦਰੋਂ ਜਿਨ ਕਾ ਮੋਹ ਟੁੱਟਾ, ਤਿਨ ਕਾ ਸ਼ਬਦ ਸੱਚਾ ਸਵਾਰਿਆ। ਕਹਿ ਨਾਨਕ ਇਹੋ ਆਨੰਦ ਹੈ ਮਨ।
ਚਿਤਵਤ ਰਹਿਓ ਠਗਾਰ। ਨਾਨਕ ਫਾਸੀ ਗਲ ਪਰੀ। ਜਤਨ ਬਾਤ ਸੁਖ ਕੇ ਕੀਏ।
ਵਰਤ ਕਰਾਉਣ ਵਾਲਿਆ, ਸਾਡੀ ਰਸਨਾ ਦੇ ਉੱਤੇ ਵਸ ਮਾਲਕ। ਜਿਵੇਂ ਤੇਰਾ ਨਾਮ ਜਪੀਏ ਜਪਾਵੀਏ, ਬਾਦਸ਼ਾਹ ਜੀ ਸਾਨੂੰ ਦੱਸੋ ਆਣ ਕੇ। ਸਾਡੀ ਜੀਭਾਂ ਉੱਤੇ ਆਪ ਵਸ ਕੇ, ਸਾਡੀ ਜੀਭਾਂ ਉੱਤੇ ਆਪ ਵਸ ਕੇ, ਨਾਮ ਵਾਹਿਗੁਰੂ ਜਪਾ ਲੈ ਦਾਤਿਆ। ਸਾਡੇ ਸਿਰਾਂ ਉੱਤੇ ਹੱਥ ਰੱਖ ਕੇ, ਦੱਸ ਆਪਣਾ ਕਰਾ ਲੈ ਦਾਤਿਆ। ਸਾਡੇ ਸਿਰਾਂ ਉੱਤੇ ਹੱਥ ਰੱਖ ਕੇ, ਦੱਸ ਆਪਣਾ ਕਰਾ ਲੈ ਦਾਤਿਆ। ਖੁਸ਼ੀਆਂ ਦੀ ਦਾਤ ਨੂਰਪੁਰੀ ਮੰਗਦਾ, ਨੀਵਾਂ ਉੱਚੀ ਮੱਤ ਬਖਸ਼ੋ, ਰਹਿਮਤਾਂ ਦਾ ਹੱਥ ਸਿਰਾਂ ਤੇ ਟਿਕਾ ਦਿਓ। ਖੁਸ਼ੀਆਂ ਦੀ ਦਾਤ ਨੂਰਪੁਰੀ ਮੰਗਦਾ, ਕਰਕੇ ਮਿਹਰ ਝੋਲੀ।
ਬਾਬਾ ਕਮਾਲੇ ਕਰਾਮਾਤ ਦਸਾਂ ਪਾਤਸ਼ਾਹੀਆਂ ਦੀ ਜੁਗੋ ਜੁਗ ਅਟਲ ਜੋਤ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਜੁੜ ਬੈਠੀ ਸਨਮਾਨਯੋਗ ਸਾਧ ਸੰਗਤ ਜੀ, ਸਮਾਂ ਮਿਲਿਆ ਪਹਿਲੀ ਵਾਰ ਇਸ ਸਥਾਨ ਉੱਤੇ ਆ ਕੇ ਆਪ ਸੰਗਤਾਂ ਦੇ ਰੂਬਰੂ ਹੋ ਕੇ ਕੁਝ ਸਮੇਂ ਵਾਸਤੇ ਗੁਰਮਤਿ ਅਤੇ ਇਤਿਹਾਸਿਕ ਵਿਚਾਰਾਂ ਦੀ ਸਾਂਝ ਪਾਈ ਜਾਵੇ। ਇਸ ਤੋਂ ਪਹਿਲਾਂ ਕਿ ਆਪਣੇ ਵਿਚਾਰ ਤੁਹਾਡੀ ਸੇਵਾ ਦੇ ਵਿੱਚ ਰੱਖਣੇ ਆਰੰਭ ਕਰਾਂ, ਉਸ ਤੋਂ ਪੇਸ਼ਤਰ ਆਓ ਆਪਣਾ ਧਿਆਨ ਮਹਾਰਾਜ ਦੀ ਪਵਿੱਤਰ ਬਾਣੀ ਦੇ ਨਾਲ ਜੋੜੀਏ, ਤਾਂ ਕਿ ਸਾਡਾ ਇੱਥੇ ਆਉਣਾ, ਇੱਥੇ ਬੈਠਣਾ, ਇੱਥੇ ਹਾਜ਼ਰੀ ਭਰਨੀ ਸਫਲੀ ਹੋ ਜਾਵੇ। ਜੇਕਰ ਇੱਥੇ ਬੈਠ ਕੇ ਸਾਡਾ ਧਿਆਨ ਸਤਿਗੁਰੂ ਜੀ ਦੀ ਪਵਿੱਤਰ ਬਾਣੀ ਦੇ ਨਾਲ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਮੁਬਾਰਕ ਚਰਨਾਂ ਦੇ ਨਾਲ ਜੁੜ ਗਿਆ, ਸਾਨੂੰ ਸਤਿਗੁਰੂ ਦੇ ਦਰਬਾਰ ਦੇ ਵਿੱਚੋਂ ਮੂੰਹ ਮੰਗੀਆਂ ਦਾਤਾਂ ਮਿਲ ਜਾਣਗੀਆਂ, ਰਹਿਮਤਾਂ ਨਾਲ, ਸੁੱਖਾਂ ਨਾਲ, ਆਨੰਦ ਨਾਲ, ਖੇੜੇ ਨਾਲ, ਖੁਸ਼ੀ ਨਾਲ ਸਾਡੀ ਝੋਲੀ ਭਰ ਜਾਵੇਗੀ। ਪਰ ਜੇਕਰ ਇੱਥੇ ਬੈਠ ਕੇ ਵੀ ਮਨ ਦੀ ਇਕਾਗਰਤਾ ਨਾ ਬਣੀ, ਮਨ ਦਾ ਟਿਕਾਅ, ਮਨ ਦੀ ਸਥਿਰਤਾ ਨਾ ਬਣੀ, ਤੇ ਸੱਚ ਜਾਣੋ ਜੋ ਕੁਝ ਸਾਡੇ ਹੁੰਦੀ ਹੈ। ਅੱਜ ਵੀ ਇਹ ਸ਼ਬਦ ਸੁਣਨ ਨੂੰ ਮਿਲਦਾ।
ਕੋਈ ਧਰਮ ਕਹਿੰਦਾ ਕਿਸੇ ਧਰਮ ਸਥਾਨ ਉੱਤੇ ਜਾ ਕੇ ਔਰਤ ਨੂੰ ਨਮਾਜ਼ ਅਦਾ ਕਰਨ ਦਾ ਹੱਕ ਨਹੀਂ। ਅੱਜ ਵੀ ਇਸਲਾਮ ਦੇ ਵਿੱਚ ਔਰਤ ਜਿਹੜੀ ਹੈ, ਉਹ ਮਸਜਿਦ ਵਿੱਚ ਜਾ ਕੇ ਮਰਦ ਦੇ ਸਾਹਮਣੇ ਨਮਾਜ਼ ਅਦਾ ਨਹੀਂ ਕਰ ਸਕਦੀ, ਘਰ ਵਿੱਚ ਵੀ ਉਹ ਪਰਦਾ ਲਾ ਕੇ ਨਮਾਜ਼ ਅਦਾ ਕਰੇ। ਕੋਈ ਧਰਮ ਕਹਿੰਦਾ ਹੈ ਨਰਕ ਦੁਆਰੀ ਹੈ ਜੋਗ ਮਤ, ਜੋਗ ਮਤ ਔਰਤ ਨੂੰ ਨਰਕ ਦੁਆਰੀ ਕਹਿੰਦਾ ਹੈ। ਔਰਤ ਦੇ ਮੱਥੇ ਲੱਗਣਾ, ਉਹ ਕਹਿੰਦਾ ਨਰਕ ਦੇ ਦੁਆਰ ਉੱਤੇ ਖਲੋਣ ਵਾਲੀ ਗੱਲ। ਕੋਈ ਧਰਮ ਕਹਿੰਦਾ ਰੱਬ ਦੀ ਮਜ਼ੇਦਾਰ ਗਲਤੀ ਹੈ ਔਰਤ, ਕ੍ਰਿਸਚਨ ਧਰਮ। ਪਰ ਗੁਰੂ ਨਾਨਕ ਦਾ ਧਰਮ ਕਹਿੰਦਾ ਏ, ਭੰਡ ਜੰਮੀਏ, ਭੰਡ ਨਿੰਮੀਏ, ਭੰਡ ਮੰਗਣ ਵਿਆਹੋ, ਭੰਡੋ ਹੋਵੇ ਦੋਸਤੀ, ਭੰਡੋ ਚੱਲੇ ਰਾਹੋ। ਭੰਡ ਦਾ ਅਰਥ ਹੈ ਇਸਤਰੀ। ਭੰਡ ਮੁਆ, ਭੰਡ ਭਾਲੀਐ, ਭੰਡ ਹੋਵੇ ਬੰਧਾਨ, ਸੋ ਕਿਉ ਮੰਦਾ ਆਖੀਐ, ਜਿਤ ਜੰਮੇ ਰਾਜਾਨ। ਉਸ ਔਰਤ ਦੀ, ਉਸ ਜਿਹੜੀ ਰਾਜੇ ਮਹਾਰਾਜਿਆਂ ਦੀ ਜਨਮਦਾਤੀ ਹੈ, ਉਸ ਇਸਤਰੀ ਦੀ ਮੁਖਾਲਫਤ ਕਿਉਂ? ਉਹਨੂੰ ਕਿਉਂ ਨਿੰਦਿਆ ਜਾ ਰਿਹਾ? ਉਹਨੂੰ ਕਿਉਂ ਭੰਡਿਆ ਜਾ ਰਿਹਾ? ਉਹਨੂੰ ਪ੍ਰਚਾਰ ਦੀ ਵਸਤੂ ਕਿਉਂ ਬਣਾਇਆ ਜਾ ਰਿਹਾ? ਔਰਤ ਦੇ ਹੱਕ ਵਿੱਚ ਸਭ ਤੋਂ ਪਹਿਲਾਂ ਖਲੋਇਆ ਤੇ ਗੁਰੂ ਨਾਨਕ ਸਾਹਿਬ ਦਾ ਧਰਮ। ਜਿੱਥੇ ਔਰਤ ਨੂੰ ਕੁਤਾਹੀ ਕਰਦਿਆਂ ਵੇਖਿਆ ਗੁਰੂ ਨਾਨਕ ਦੇਵ ਮਹਾਰਾਜ ਨੇ, ਉੱਥੇ ਇਹ ਵੀ ਗੱਲ ਆਖ ਦਿੱਤੀ।
ਸੂਖ ਸਹਿਜ ਆਨੰਦ ਗੁਣ ਗਾਵੋ, ਮਨ ਤਨ ਦੇਹ ਸੁਖਾਲੀ। ਰਹਾਉ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਰਦਾਰ ਜਤਿੰਦਰ ਸਿੰਘ, ਬੀਬੀ ਜਸਵੀਰ ਕੌਰ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਵਰਗਵਾਸੀ ਬਾਪੂ ਤਾਰਾ ਸਿੰਘ ਜੀ ਸਿੱਧੂ, ਬੀਬੀ ਹਾਲ, ਸਤਿ ਸ੍ਰੀ ਅਕਾਲ। ਸਵਰਗਵਾਸੀ ਸਰਦਾਰ ਨਿਰਮਲ ਸਿੰਘ ਜੀ। ਬੋਲੇ ਸੋ ਨਿਹਾਲ। ਸਰਦਾਰ ਸੁਰਿੰਦਰ ਸਿੰਘ ਜੀ ਅਟਵਾਲ, ਸਰਦਾਰ ਸੁਰਿੰਦਰ ਸਿੰਘ ਅਟਵਾਲ।
ਖੁਰਦ ਸਮਰਾਲੇ ਚੌਂਕ ਦੇ ਲਾਗੇ ਇਹਨਾਂ ਦਾ ਪਿੰਡ ਹੈ ਤੇ ਇਧਰਲੇ ਪਾਸੇ ਜਗਸੀਰ ਸਿੰਘ ਜਲਾਲਾਬਾਦੀ। ਆਪ ਸੰਗਤਾਂ ਦੇ ਪਾਸੋਂ ਅਸੀਸ ਮੰਗਦੇ ਹਾਂ ਜੀ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਸਤਿਗੁਰੂ ਦੇ ਪਾਵਨ ਚਰਨਾਂ ਵਿੱਚ ਸਮੁੱਚੇ ਤੌਰ ਤੇ ਸਾਰੀ ਸੰਗਤ ਦੀ ਚੜ੍ਹਦੀ ਕਲਾ ਦੀ ਅਰਦਾਸ। ਭੁੱਲਾਂ ਚੁੱਕਾਂ ਦੀ ਖਿਮਾ, ਦੇਹੋ ਸੱਜਣ ਅਸੀਸੜੀਆਂ, ਜੋ ਹੋਵੇ ਸਾਹਿਬ ਸਿਉ ਮੇਲ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿਆਰਿਆ, ਕਰ ਕਿਰਪਾ ਕਿਲਬਿਖ ਕੱਟੇ, ਗਿਆਨ ਅੰਜਨ ਸਾਰਿਆ। ਅੰਦਰੋਂ ਜਿਨ ਕਾ ਮੋਹ ਟੁੱਟਾ, ਤਿਨ ਕਾ ਸ਼ਬਦ ਸੱਚਾ ਸਵਾਰਿਆ। ਕਹਿ ਨਾਨਕ ਇਹੋ ਆਨੰਦ ਹੈ, ਆਨੰਦ।
ਨਾਨਕ ਮੂਰਤ ਚਿਤਰ ਜਿਆ।
ਛਾਡਤ ਨਾਹਿਨ ਪੀਤ।
ਨਰ ਜਾਤ
ਇੱਕ ਭਰਮ ਭੂਲੇ ਫਿਰੇ ਦਹਿ ਦਿਸ, ਇੱਕ ਨਾਮ ਲਾਗ ਸਵਾਰਿਆ। ਗੁਰ ਪ੍ਰਸਾਦੀ ਮਨ ਭੈ ਨਿਰਮਲ ਹੋਏ। ਕਹਿ ਨਾਨਕ ਜਿ ਦੇਹ ਪਿਆਰੇ, ਸੋਈ ਜਨ ਪਾਵੇ। ਆਵ ਸੰਤ ਪਿਆਰੇ ਹੋ, ਅਕਥ ਕੀ ਕਰਹਿ ਕਹਾਣੀ, ਕਰਹਿ ਕਹਾਣੀ।
ਚਿਤਵਤ ਰਹਿਓ ਠਗਾਰ।
ਨਾਨਕ ਫਾਸੀ ਗਲ ਪਰੀ।
ਜਤਨ ਬਾਤ ਸੁਖ ਕੇ ਕੀਏ। ਨਾਨਕ ਏ ਬਿਧ ਹਰ ਭਜੋ।
ਇੱਕ ਮਨ ਹੋਏ ਇੱਕ ਚਿਤ।
ਤੀਰਥ
ਮਿਟਿਓ ਨ ਮਨ ਕੋ ਮਾਨ। ਅਬ ਕਿਉ ਰੋਵਤ ਅੰਧ?
ਮਨ ਮਾਇਆ ਮੈਂ ਰਮ ਰਹਿਓ।
ਇਕ ਸਤ ਨਾਹਿ ਨਮੀ।
ਬਾਲ ਜਵਨੀ ਅਰ ਬਿਰਧ ਫੁਨ।
ਦੀਨ ਅਵਸਥਾ ਜਾਨ।
ਕਹੋ ਨਾਨਕ ਹਰ ਭਜਨ ਬਿਨਾ।
ਬਿਰਥਾ ਸਭ ਹੀ।
ਜਾ ਰਿਹਾ ਪੰਜਾਬੀ ਮੇਲੇ ਲਾਈਵ ਦੇ ਉੱਤੇ। ਬਹੁਤ ਬਹੁਤ ਧੰਨਵਾਦ ਕਰਦਾ, ਜਿੱਥੇ ਵੀ ਮਿਲਦੇ ਨੇ ਬੜਾ ਪਿਆਰ ਕਰਦੇ ਨੇ, ਬਿਨਾਂ ਕਹਿਣ ਤੋਂ ਹੀ ਖਬਰਾਂ ਵੀ ਸਾਡੀਆਂ ਛਾਪ ਦਿੰਦੇ ਨੇ। ਬਹੁਤ ਬਹੁਤ ਧੰਨਵਾਦ ਕਰਦਾ, ਸਤਿਗੁਰੂ ਦੇ ਪਾਵਨ ਚਰਨਾਂ ਵਿੱਚ ਚੜ੍ਹਦੀ ਕਲਾ ਦੀ ਅਰਦਾਸ ਕਰਦਾ। ਆਪ ਸਾਰੀ ਸੰਗਤ ਨੂੰ ਅੱਜ ਦੇ ਇਸ ਭਾਗ ਸਮੇਂ ਦੀ ਲੱਖ ਲੱਖ ਮੁਬਾਰਕਬਾਦ ਦਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਪਹਿਲਾਂ ਵੀ ਅਨਾਉਂਸਮੈਂਟ ਕੀਤੀ ਸੀ ਕਿ ਬਾਹਰ ਖੂਨਦਾਨ ਕੈਂਪ ਲੱਗਾ ਹੋਇਆ, ਜੇ ਕੋਈ ਚਾਹਵਾਨ ਹੋਵੇ ਖੂਨਦਾਨ ਕਰਨ ਦਾ ਤੇ ਉੱਥੇ ਜਾ ਕੇ ਨੌਜਵਾਨਾਂ ਦੇ ਕੋਲ ਖੂਨਦਾਨ ਕਰ ਸਕਦਾ। ਤੁਹਾਡੇ ਦਿੱਤੇ ਹੋਏ ਖੂਨ ਦੇ ਨਾਲ ਕਿਸੇ ਦੀ ਜਾਨ ਬਚ ਸਕਦੀ ਹੈ। ਸਤਿਗੁਰੂ ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨ। ਭੁੱਲਾਂ ਚੁੱਕਾਂ ਦੀ ਖਿਮਾ, ਸਾਊਂਡ ਵਾਲੇ ਵੀਰ ਦਾ ਬਹੁਤ ਬਹੁਤ ਧੰਨਵਾਦ।